ਲਓ ਜੀ, ਤਿਆਰੀ ਸਾਰੀ ਓਕੇ ਆ। ਤਕਰੀਬਨ ਸੌ ਪਲੱਸ, ਸੌ ਪਲੱਸ ਨੇ ਜੀ ਇਹ ਭਰੀਆਂ ਜਿਹੜੀਆਂ।
ਬਿਆਸੀ ਤੋਂ ਨਾ ਲੈ ਕੇ ਨਾ ਬਿਆਸੀ, ਹਾਂ, ਉਹ ਉਸ ਟਾਈਮ ਨਾ ਫੁੱਲ ਜ਼ੋਰ ਸੀਗਾ ਇਹਨਾਂ ਦਾ।
ਹਾਂਜੀ, ਉੱਨੀ ਸੌ ਬਿਆਸੀ ਤੋਂ ਲੈ ਕੇ। ਹਾਂਜੀ, ਤੇ ਇੱਕ ਵਾਰ ਟਰੈਕਟਰ ਦੀ ਆਵਾਜ਼ ਬਦਲਦੀ ਜੀ ਇਹਨਾਂ ਨੇ ਲਾ ਲਾ ਕੇ ਰੋਕ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਆਪਾਂ ਖੜੇ ਆ ਜੀ ਆਪਣੇ ਖੇਤ, ਤੇ ਦੇਖੋ ਜੀ ਕਣਕ ਆਪਾਂ ਵੱਢ ਲਈਏ। ਪਿੱਛੇ ਦੇਖੋ ਕਣਕ ਐਤਕੀ ਜਿਹੜੀ ਹੈ ਛੋਟਾ ਕਿੱਲਾ ਜਿਹੜਾ ਥਾਂ ਦਾ ਸੀਗਾ ਜੀ, ਤੇ ਹੱਥਾਂ ਨਾਲ ਵੱਢੀ ਹੈ ਜੀ ਕਣਕ, ਤੇ ਭਰੀਆਂ ਪਾਤੀਆਂ ਨੇ, ਜਿਨ੍ਹਾਂ ਨੂੰ ਭਾਰ ਵੀ ਕਹਿ ਦਿੰਦੇ ਨੇ ਜੀ। ਤੇ ਅੱਜ ਆਪਣੇ ਲੱਗਣਾ ਜੀ ਹੜੰਬਾ। ਹੱਥਾਂ ਨਾਲ ਕਣਕ ਵੱਢੀ ਦਾ ਆਪਾਂ ਨੂੰ ਇਹ ਫਾਇਦਾ, ਥੋੜੀ ਜਿਹੀ ਤੂੜੀ ਇੱਕ ਤਾਂ ਸਾਫ਼ ਬਣ ਜਾਂਦੀ ਹੈ ਜੀ, ਤੇ ਤੂੜੀ ਥੋੜੀ ਜਿਹੀ ਵੱਧ ਵੀ ਬਣਦੀ ਹੈ ਜੀ। ਤੇ ਅੱਜ ਲੱਗੇਗਾ ਜੀ ਹੜੰਬਾ, ਤੇ ਵਿਖਾਵਾਂਗੇ ਤੁਹਾਨੂੰ। ਵਲੌਗ ਦੇ ਐਂਡ ਤੱਕ ਬਣੇ ਰਹੋ ਜੀ, ਕਿਉਂਕਿ ਵਿਖਾਉਣ ਦਾ ਮੇਰਾ ਮੋਟਿਵ ਇਹ ਆ, ਆਉਣ ਵਾਲੇ ਚਾਰ ਪੰਜ ਸਾਲਾਂ ਨੂੰ I think ਮੈਨੂੰ ਐਂ ਲੱਗਦਾ ਕਿ ਇਹ ਮਤਲਬ ਹੜੰਬੇ ਵਗੈਰਾ ਬਹੁਤ ਘੱਟ ਲੱਗਿਆ ਕਰਨਗੇ। ਹੁਣ ਜ਼ਿਆਦਾ ਸਰੋਂ ਕੱਢਣ ਲਈ ਲੋਕ ਜਿਹੜਾ ਆਪਣੇ ਜ਼ਿਮੀਂਦਾਰ ਭਰਾ ਜਿਹੜੇ ਹੜੰਬਾ ਲਾਉਂਦੇ ਆ। ਤੇ ਆਪਾਂ ਅੱਜ ਕਣਕ ਕੱਢਾਂਗੇ ਜੀ। ਅੱਜ ਤੋਂ ਦਸ ਬਾਰਾਂ ਸਾਲ ਪਹਿਲਾਂ ਮਤਲਬ ਪੂਰਾ ਜ਼ੋਰ ਸੀ ਇਸ ਚੀਜ਼ ਦਾ, ਲੋਕੀ ਹੱਥਾਂ ਨਾਲ ਵੱਢਦੇ ਸੀ ਕਣਕ ਤੇ ਹੜੰਬੇ ਲੱਗਦੇ ਸੀ। ਤੇ ਆਪਾਂ ਇੱਕ ਯਾਦ ਬਣਾਉਣੀ ਹੈ ਜੀ, ਤਾਂ ਜੋ ਆਉਣ ਵਾਲੇ ਜਿਹੜੇ ਆ ਮਤਲਬ ਪੰਜ ਦਸ ਸਾਲ ਤੱਕ, ਪੰਦਰਾਂ ਸਾਲ ਤੱਕ ਸਾਰੇ ਲੋਕ ਦੇਖ ਸਕਣਗੇ ਪਹਿਲਾਂ ਐਵੇਂ ਵੀ ਕਣਕਾਂ ਕੱਢੀਆਂ ਜਾਂਦੀਆਂ ਸੀ। ਤੇ ਦੇਖੀ ਜਾਓ ਤੁਸੀਂ, ਆਪਾਂ ਅੱਗੇ ਅੱਗੇ ਦਿਖਾਉਂਦੇ ਆ ਤੁਹਾਨੂੰ ਸਾਰੇ ਵਲੌਗ 'ਚ। ਆਹ ਦੇਖ ਲਓ ਜੀ, ਭਰੀਆਂ ਪਾਈਆਂ ਹੋਈਆਂ ਨੇ, ਤਕਰੀਬਨ ਸੌ ਪਲੱਸ, ਸੌ ਪਲੱਸ ਨੇ ਜੀ ਇਹ ਭਰੀਆਂ ਜਿਹੜੀਆਂ ਆਪਾਂ ਪਾਈਆਂ ਨੇ। ਤੇ ਜਲਦੀ ਹੋਈ ਵੱਢਤੀ ਸੀਗੀ ਜੀ, ਵੈਸੇ ਤਾਂ ਲੱਗ ਗਏ ਦੋ ਕੁ ਦਿਨ। ਤੇ ਆਹ ਦੇਖੋ ਰੱਸੀ ਆਪਾਂ ਵਰਤੀ ਹੈ ਜਿਹੜੀ ਇਹ ਨਾਰੀਅਲ ਦੀ ਬਣੀ ਹੁੰਦੀ ਹੈ ਰੱਸੀ, ਉਹਦੇ ਨਾਲ ਆਪਾਂ ਭਰੀਆਂ ਬੰਨੀਆਂ ਨੇ ਜੀ, ਤੇ ਪੂਰੀਆਂ ਕੱਸ ਕੇ ਬੰਨੀਆਂ ਨੇ ਜੀ। ਤੇ ਐਤਕੀ ਪੂਰਾ ਜ਼ੋਰ ਲਾਇਆ ਜੀ ਵੱਢਣ ਦੇ ਲਈ ਕਣਕ। ਤੇ ਇੱਧਰ ਕਣਕ ਦੂਜੀ ਤਰ੍ਹਾਂ ਵਢਾਈ ਹੈ ਜੀ, ਇੱਧਰਲੇ ਪਾਸੇ ਇੱਧਰ ਤੂੜੀ ਬਣੇਗੀ ਰੀਪਰ ਨਾਲ, ਤੇ ਕਣਕ ਵੱਢ ਲਈ ਹੈ ਜੀ, ਤੇ ਇਹ ਹੱਥਾਂ ਨਾਲ ਜੀ ਥੋੜੀ ਜੀ। ਲਓ ਜੀ, ਆਪਣਾ ਫਰਾਟੇ ਵਾਲਾ ਬਾਈ ਆ ਗਿਆ ਜੀ, ਤੇ ਕਰਦੇ ਆ ਸ਼ੁਰੂ ਹੁਣ, ਤੇ ਤੁਹਾਨੂੰ ਵਿਖਾਉਂਦੇ ਆ ਜੀ ਕੀ ਪ੍ਰੋਸੈਸ ਹੈ। ਤੇ ਪੰਡਾਂ ਲਿਆ ਲਿਆਉਣੀਆਂ ਸ਼ੁਰੂ ਕਰਤੀਆਂ ਬਾਈਆਂ। ਲਿਆਓ ਵੀ ਚੁੱਕ ਕੇ, ਦੋ ਜਣੇ ਉੱਪਰ ਖੜਨਗੇ ਜੀ ਤੇ ਲਾਉਣਗੇ ਰੁੱਗ, ਤੇ ਕਰ ਦਿੰਦੇ ਆ ਸ਼ੁਰੂ ਜੀ। ਛੱਪੜ ਵਿਛਾਦਾ ਥੱਲੇ ਜੀ। ਲਓ ਜੀ, ਤਿਆਰੀ ਸਾਰੀ ਓਕੇ ਆ, ਤੇ ਨਾਲ ਨਾਲ ਜਿਹੜੀਆਂ ਭਰੀਆਂ ਜੋੜਨੀਆਂ ਨੇ, ਤੇ ਬਾਈ ਲਈ ਆਉਂਦੇ ਨੇ ਚੁੱਕ ਚੁੱਕ, ਇੱਕ ਜਣਾ ਚੁਕਾਈ ਜਾਂਦਾ, ਇੱਕ ਜਣਾ ਲਈ ਜਾਂਦਾ ਜੀ। ਸੈਟਿੰਗ ਕਰਦੇ ਪਏ ਨੇ ਬਾਈ, ਕ੍ਰੋਸ ਸੈੱਟ ਕਰ ਰਹੇ ਨੇ। ਹਾਂ ਚਲੋ, ਆਹ ਦੇਖੋ ਜੀ ਬਾਈ ਇਦਾਂ ਪੰਡਾਂ ਚਕਾਈ ਜਾਂਦਾ ਜੀ, ਤੇ ਉਹ ਸਾਹਮਣੇ ਲੈ ਕੇ ਜਾਈ ਜਾਂਦੇ ਨੇ, ਤੇ ਕੋਲ ਵੀ ਲੈ ਕੇ ਜਾਂਦਾ ਜੀ। ਤੂੜੀ ਨਿਕਲੀ ਜਾਂਦੀ ਹੈ ਜੀ, ਤੇ ਇੱਕ ਪਾਸੇ ਦਾਣੇ ਬਾਈ ਹਟਾ ਰਿਹਾ ਜੀ ਪਾਸੇ। ਦੇਖੋ ਬੰਦੇ ਜਿਹੜੇ ਉੱਪਰ ਲੱਗੇ ਨੇ ਨਾ, ਪੂਰੇ ਕੋਠੀ ਦਾ ਕੰਮ ਕਰਨ ਵਾਲੇ ਨੇ। ਤੇ ਇੱਕ ਵਾਰ ਟਰੈਕਟਰ ਦੀ ਆਵਾਜ਼ ਬਦਲਦੀ ਜੀ ਇਹਨਾਂ ਨੇ ਲਾ ਲਾ ਕੇ ਰੋਕ ਜੀ। ਆਹ ਨਿਕਲ ਰਹੇ ਨੇ ਦੇਖੋ ਜੀ ਦਾਣੇ, ਤੇ ਦਾਣੇ ਆ ਬਾਲਟੀ ਨਾਲ ਕਰੀ ਜਾਂਦੇ ਆ ਪਾਸੇ ਜੀ, ਦਾਣੇ ਪਾਸੇ ਕਰ ਰਹੇ ਬਾਲਟੀ ਨਾਲ। ਤੇ ਦੂਜੇ ਪਾਸੇ ਉਹ ਜਾ ਰਹੀ ਜੀ ਤੂੜੀ, ਉਧਰਲੇ ਪਾਸੇ ਦਿਖਾਨਾ ਹੀ ਜਾ ਕੇ।
ਆਹ ਦੇਖੋ ਜੀ, ਏਦਾਂ ਲੱਗਦੇ ਨੇ ਰੋਕ। ਇਹ ਆ ਜੀ ਸਾਡੇ ਪਿੰਡਾਂ ਦੇ ਵਿੱਚ ਜਿਵੇਂ ਪਹਿਲਾਂ ਚੱਲਦਾ ਸੀ, ਪੁਰਾਣੇ ਟਾਈਮ ਦੀ ਵੀਡੀਓ ਜੀ ਇਹ। ਆ ਜਾ ਰਹੀ ਦੇਖੋ ਤੂੜੀ, ਚੈੱਕ ਕਰੋ ਜੀ। ਤੇ ਇੱਥੇ ਬਣ ਜਾਏਗਾ ਜੀ ਢੇਰ ਤੂੜੀ ਦਾ, ਜਿੱਥੇ ਉੱਡ ਕੇ ਜਾ ਰਹੀ ਹੈ। ਫਿਰ ਆਪਾਂ ਬੰਨ ਦਾਂਗੇ ਜੀ ਕੋਪੇ ਦਾ। ਟਰੈਕਟਰ ਦਾ ਪੂਰਾ ਜ਼ੋਰ ਲੱਗ ਰਿਹਾ ਜੀ ਤੇ ਬਾਈ ਲੈ ਕੇ ਆ ਰਹੇ ਨੇ ਭਰੀਆਂ ਚੁੱਕ ਚੁੱਕ ਕੇ। ਦੇਖੋ ਜੀ, ਪੂਰਾ ਮਾਹੌਲ ਬਣਿਆ ਹੋਇਆ। ਤੇ ਆਹ ਖੱਤਾ ਤੇ ਆਪਾਂ ਕਰਤਾ ਤਕਰੀਬਨ ਖਾਲੀ ਜੀ। ਹੁਣ ਲਾਉਣ ਲੱਗੇ ਆ ਦੂਜੇ ਖੱਤੇ ਨੂੰ ਹੱਥ। ਇਹ ਚੁੱਕਦੇ ਆ ਜਿਹੜੇ ਭਾਰ ਜੀ। ਟਰੈਕਟਰ ਦਾ ਤੇ ਬੰਦਿਆਂ ਦਾ ਪੂਰਾ ਜ਼ੋਰ ਲੱਗ ਰਿਹਾ ਜੀ ਇਸ ਟਾਈਮ। ਦੇਖੋ ਜੀ, ਸਾਰੇ ਬੰਦੇ ਲੱਗੇ ਹੋਏ ਨੇ, ਰੌਣਕ ਬਹੁਤ ਲੱਗਦੀ ਹੈ ਜੀ, ਕਿਉਂਕਿ ਦਸ ਪੰਦਰਾਂ ਜਣੇ ਇਕੱਠੇ ਹੁੰਦੇ ਨੇ ਤੇ ਨਾਲੇ ਹੱਸੀ ਜਾਂਦੇ ਨੇ, ਖੇਡੀ ਜਾਂਦੇ ਨੇ। ਸੱਤ ਅੱਠ ਜਣੇ ਤਾਂ ਘੱਟੋ ਘੱਟ ਹੁੰਦੇ ਹੀ ਨੇ ਜੀ, ਤੇ ਨਾਲੇ ਹੱਸੀ ਖੇਡੀ ਜਾਂਦੇ ਨੇ, ਜਿਵੇਂ ਤੁਹਾਨੂੰ ਦੱਸਿਆ ਜੀ, ਨਾਲੇ ਕੰਮ ਕਰੀ ਜਾਂਦੇ ਨੇ। ਦੇਖੋ ਜੀ, ਲਾਓ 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 ਲਓ ਜੀ, ਆਹ ਢਾਏ ਜਾ ਰਹੇ ਨੇ ਦਾਣੇ ਨਾਲ ਦੀ ਨਾਲ, ਤਾਂ ਜੋ ਢੇਰ ਪਰਾਂ ਨਾ ਜਾਵੇ। ਆ ਦੇਖੋ, ਪਿੱਛੇ ਢਾਉਣੇ ਪੈਂਦੇ ਨੇ ਨਾਲ ਦੀ ਨਾਲ। ਲਓ ਜੀ, ਤੂੜੀ ਤਿਆਰ ਹੈ ਬਣ ਕੇ ਆਪਣੀ, ਤੇ ਉਧਰ ਦਾਣੇ ਵੀ, ਤੇ ਇੱਧਰ ਅੰਕਲ ਅੰਕਲ ਕਹਿੰਦੇ ਵੀ ਮੇਰੇ ਨਾਲ ਵੀ ਗੱਲ ਕਰੋ। ਹਾਂਜੀ ਅੰਕਲ ਜੀ, ਦੱਸੋ ਵੀ ਇਹ ਜਿਹੜੀ ਤੂੜੀ ਇਹਦੇ ਨਾਲ ਆਪਾਂ ਬਣਾਉਂਦੇ ਇਹਦੀ ਕੀ ਖਾਸੀਅਤ ਜਿਹੜੀ ਇਹਦੇ ਨਾਲ ਹੜੰਬੇ ਨਾਲ, ਜਾਂ ਆਪਾਂ ਕਹਿ ਦਈਏ ਕਿ ਇਹਨੂੰ ਹੋਰ ਵੀ ਦੂਜਾ ਨਾਮ ਤੁਸੀਂ ਕਹਿ ਰਹੇ ਸੀ, ਇਹਨੂੰ ਕੀ ਕਹਿੰਦੇ ਹੈਗੇ ਜੀ? ਇੱਕ ਤਾਂ ਹੜੰਬਾ ਕਹਿੰਦੇ ਆ।
ਹਾਂ, ਆ ਕਹਿੰਦੇ ਆ ਵੀ ਇਹਨੂੰ ਹੜੰਬਾ, ਇਹਨੂੰ ਇਹ ਤੇ ਮਸ਼ੀਨ ਵੀ ਕਹਿੰਦੇ ਆ, ਸਾਰੀ ਚੀਜ਼ਾਂ, ਪਰ ਤੂੜੀ ਦਾ ਅੰਤਰ ਇਹਦਾ ਪਤਾ ਕੀ ਆ?
ਹਾਂਜੀ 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 ਹਾਂਜੀ
ਦੂਜੀ ਤੂੜੀ ਇੱਕ ਕਿੱਲੇ ਜੋ ਨਾਲ ਬਣਾ ਲਓ, ਆਹ ਡੇਢ ਕਿੱਲੇ ਜਿੰਨੀ ਤੂੜੀ ਇਹਦੀ ਬਣੀ ਆ ਤਿਆਰ।
ਹਾਂਜੀ ਹੂੰ ਹੂੰ ਬਿਲਕੁਲ ਬਿਲਕੁਲ ਜੀ,
ਅਰ ਕੁਆਂਟਲ ਡੇਢ ਦਾਣਿਆਂ ਦਾ ਫਾਲਤੂ ਜਿਹੜਾ ਜੋ ਵੀ ਕੰਪੈਨਾਂ ਵੀ ਵੱਢਦੀਆਂ ਨੇ, ਆਪਾਂ ਵੇਖਦੇ ਆ, ਹਿਸਾਬ ਲਾਉਂਦੇ ਆ, ਕੋਈ ਬੜੀ ਗੱਲ ਨਹੀਂ ਹੈਗੀ।
ਬਿਲਕੁਲ ਜੀ, ਹਾਂ ਜੀ, ਹਾਂਜੀ,
ਆਹ ਲੋਕੀ ਛੱਡ ਗਏ ਨੇ ਨਾ ਇਹਨੂੰ ਪੁਰਾਣੇ ਕੰਮ ਨੂੰ, ਹੁਣ ਪਿੱਛੇ ਪੈ ਗਏ ਆ।
ਬਿਲਕੁਲ ਜੀ, ਛੱਡ ਕੇ ਨਾ, ਬਿਲਕੁਲ ਜੀ, ਬਿਲਕੁਲ, ਹਾਂਜੀ, ਬਿਲਕੁਲ ਬਿਲਕੁਲ ਜੀ,
ਆ ਜਿਹੜਾ ਪੁਰਾਣਾ ਕੰਮ ਆਪਣਾ ਨਾ, ਉਹਦੇ ਵਰਗੀ ਰੀਸ ਨਹੀਂ ਗੀ ਹੈਗੀ। ਅੱਜ ਹੁਣ ਛੱਡ ਗਏ, ਹੁਣ ਰਹਿ ਗਏ, ਬਣ ਗਏ ਚੌਧਰੀ ਬਣ ਗਏ, ਚਿੱਟੇ ਕੱਪੜੇ ਪਾਣੇ, ਵਿਹਲੇ ਰਹਿਣਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ,
ਐਂ ਤੇ ਸੋਚੋ ਵੀ ਮਨਾ ਆਪਾਂ ਨੂੰ ਇਹ ਧਰਤੀ ਮਾਤਾ ਰੋਟੀ ਦਿੰਦੀ ਆ, ਇਹ ਇਹਨੂੰ ਸਤਿਕਾਰ ਕਰੋ ਇਹਦਾ।
ਸਹੀ ਗੱਲ ਹੈ, ਸਹੀ ਗੱਲ ਹੈ, ਬਿਲਕੁਲ ਜੀ।
ਇਹ ਹਾਂ, ਅੱਧੀਆਂ ਅੱਧੀਆਂ ਬਿਮਾਰੀਆਂ ਪੈਦਾ ਕਰ ਲੀਆਂ, ਵਿਹਲੇ ਰਹਿ ਗਏ ਲੋਕਾਂ ਨੇ।
ਹੱਡ ਚੱਲਦੇ ਰਹਿੰਦੇ ਆ, ਨਾਲੇ ਬੰਦਾ ਹੱਥੀਂ ਪਹਿਲਾਂ ਕੰਮ ਕਰਦੇ ਸਨ, ਟੱਬਰ ਹੀ ਸਾਰਾ ਵੱਢ ਲੈਂਦਾ ਸੀ ਆਪ ਹੀ।
ਹੈ ਕੰਮ ਕਰਦੇ ਸਨ ਪਹਿਲੀਆਂ ਜਨਾਨੀਆਂ, ਕੋਠੇ ਲਿੰਮਦੀਆਂ, ਤੰਦਰੁਸਤ ਹੈ, ਬੰਦੇ ਵਾਢੀ ਕਰਦੇ ਤੰਦਰੁਸਤ ਹੈ, ਤੇ ਨਾ ਰਾਤ ਵੇਖਣੀ ਨਾ ਦਿਨ, ਟੌਰ ਨਾਲ ਰਹਿੰਦੇ ਸਨ, ਗਾਣੇ ਗਾਉਂਦੇ ਵਿਹਲੇ।
ਹਾਂਜੀ, ਸਹੀ ਗੱਲ ਹੈ, ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ, ਸਹੀ ਗੱਲ। ਅੱਛਾ ਜੀ,
ਹੁਣ ਵੀ ਉਹੀ ਹਾਲ ਆ, ਜਿਹੜਾ ਬੰਦਾ ਕੰਮ ਕਰਦਾ ਨਾ ਉਹਨੂੰ ਬਿਮਾਰੀ ਨਹੀਂ ਨੇੜੇ ਹੁੰਦੀ।
ਬਿਲਕੁਲ। ਇੱਕ ਅੰਕਲ ਜੀ ਮੈਨੂੰ ਦੱਸੋ, ਜਿਹੜੇ ਆ ਫਰਾਟੇ ਕਹਿ ਲਓ ਜਾਂ ਹੜੰਬੇ, ਇਹਨਾਂ ਦਾ ਪੂਰਾ ਜ਼ੋਰ ਕਿਹੜੇ ਸੰਨ 'ਚ ਸੀ ਤੁਹਾਡੀ ਸੰਭਾਲ ਦੇ ਵਿੱਚ, ਜਦੋਂ ਪੂਰੇ ਜ਼ੋਰ ਤੇ ਸਨ, ਪੂਰੇ ਜੋਬਨ ਤੇ ਸੀ ਇਹ ਮਸ਼ੀਨਰੀ?
ਹਾਂ, ਆ ਮੇਰਾ ਹਿਸਾਬ ਅੰਦਰ ਨਾ ਬਿਆਸੀ ਤੋਂ ਨਾ ਲੈ ਕੇ ਨਾ ਬਿਆਸੀ, ਹਾਂ, ਉਹ ਉਸ ਟਾਈਮ ਨਾ ਫੁੱਲ ਜ਼ੋਰ ਸੀਗਾ ਇਹਨਾਂ ਦਾ, ਆਹੀ ਚੱਲਦੇ ਸਨ।
ਹਾਂਜੀ, ਉੱਨੀ ਸੌ ਬਿਆਸੀ ਤੋਂ ਲੈ ਕੇ। ਹਾਂਜੀ, ਅੱਛਾ,
ਉਸ ਤੋਂ ਮਗਰੋਂ ਕੰਪੈਨਾਂ ਆਉਣੀਆਂ ਸ਼ੁਰੂ ਹੋ ਗਈਆਂ। ਕੰਪੈਨਾਂ ਚੱਲਦੀ ਤੇ ਪਹਿਲਾਂ ਵੀ ਸਨ ਕੋਈ ਕੋਈ, ਪਰ ਉਸ ਤੋਂ ਮਗਰੋਂ ਤੇ ਕੰਪੈਨਾਂ ਜਿਵੇਂ ਕਰ ਬਲਦਾਂ ਦੀ ਜਿਵੇਂ ਬਲਦਾਂ ਦੀਆਂ ਜੋਗਾਂ ਰੱਖਦੇ ਸਨ ਹਰ ਇੱਕ ਘਰ ਦੋ ਦੋ ਚਾਰ ਚਾਰ, ਇਹੋ ਜਿਹਾ ਹੱਲ ਹੋ ਗਿਆ।
ਹਾਂ ਜੀ, ਹਾੜੀ ਆ ਗਿਆ। ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ,
ਆ ਉਹਨਾਂ ਕੰਪੈਨਾਂ ਕਰਕੇ ਲੋਕੀ ਹੋ ਗਏ ਸੋਲ, ਕੰਮ ਕਰਦੇ ਕਰਦੇ ਨਹੀਂਗੇ, ਤਾਂ ਹੀ ਆਪਾਂ ਪਿੱਛੇ ਜਾਂਦੇ ਆ ਪਏ।
ਸੋਲ ਹੋ ਗਏ। ਬਿਲਕੁਲ ਜੀ, ਸਹੀ ਗੱਲ।
ਭਰਾਓ ਕੋਈ ਗੱਲ ਨਹੀਂ, ਕੰਪੈਨਾਂ ਰੱਖੀਆਂ, ਕੰਪੈਨਾਂ ਸਾਂਭਦੀਆਂ ਨੇ।
ਹਾਂ ਹਾਂ, ਬਿਲਕੁਲ ਜੀ,
ਆਪਣੇ ਮੁੰਡੇ ਦੇ ਕੋਈ ਬਾਹਰ ਜਾਂਦਾ ਕੰਮ ਕਰਕੇ ਰਾਜੀ ਨਹੀਂਗੇ,
ਬਿਲਕੁਲ। ਦੇਖੋ ਜੀ ਅੰਕਲ ਦੀ ਗੱਲ, ਤੁਸੀਂ ਕਹਿੰਦੇ ਵੀ ਹੁਣ ਸੋਲ ਹੋ ਗਏ ਨੇ ਸਾਰੇ ਜਾਣੇ ਤੇ ਕੰਮ ਕਰਕੇ ਖੁਸ਼ ਨਹੀਂ ਹੈਗਾ, ਤੇ ਅੰਕਲ ਕਹਿੰਦੇ ਉੱਨੀ ਸੌ ਕਿਹੜੇ ਤੁਸੀਂ ਕਹਿੰਦੇ ਬਿਆਸੀ ਚ, ਉੱਨੀ ਸੌ ਬਿਆਸੀ ਚ ਕਹਿੰਦੇ ਉੱਨੀ ਸੌ ਅੱਸੀ ਬਿਆਸੀ ਦੇ ਵਿੱਚ ਇਹਨਾਂ ਦਾ ਪੂਰਾ ਜ਼ੋਰ ਸੀ। ਉਸ ਤੋਂ ਬਾਅਦ ਜਿਵੇਂ ਜਿਵੇਂ ਕੰਬਾਈਨਾਂ ਆਉਂਦੀਆਂ ਗਈਆਂ ਤੇ ਫਿਰ ਇਹਨਾਂ ਦਾ ਕੰਮ, ਮਤਲਬ ਇਹਨਾਂ ਦਾ ਵਿਚਾਰਿਆਂ ਦਾ ਹੜੰਬਿਆਂ ਦਾ ਕਹਿ ਲਓ ਜ਼ੋਰ ਘਟਦਾ ਗਿਆ।
ਘਟਦੇ ਗਏ, ਘਟਦਾ।
ਤੇ ਪਲੱਸ ਇਹ ਆ ਕਿ ਕਹਿੰਦੇ ਵੀ ਇਹਦੇ ਨਾਲ ਕੰਮ ਕਰਨਾ ਚਾਹੀਦਾ, ਜਿਵੇਂ ਹੜੰਬੇ ਨਾਲ ਕਣਕ ਕੱਢੀ ਇਹਨਾਂ ਕਣਕ ਵੀ ਵਧੇਰੇ ਨਿਕਲਦੀ, ਵੱਧ ਨਿਕਲਦੀ ਤੇ ਤੂੜੀ ਵੱਧ ਨਿਕਲਦੀ ਹੈ। ਸੋ ਠੀਕ ਹੈ ਅੰਕਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਅੰਕਲ ਆਪਣੇ ਕੱਢ ਕੇ ਚੱਲੇ ਨੇ ਜੀ। ਆ ਦੇਖੋ ਜੀ, ਜਿਹੜੀ ਰੀਪਰ ਨਾਲ ਤੂੜੀ ਬਣਦੀ ਤੇ ਆਹ ਤੂੜੀ ਬਣਦੀ ਹੈ, ਵਾਕਈ ਫਰਕ ਹੈਗਾ ਜੀ। ਤੁਸੀਂ ਆਪ ਦੇਖੋ, ਆਹ ਦੇਖੋ ਜੀ, ਇਹ ਤੂੜੀ ਥੋੜੀ ਵਧੀਆ ਤੇ ਸਫਾਈ ਵਾਲੀ ਹੈ, ਕਿਉਂਕਿ ਗਰਦਾ ਤਾਂ ਦੂਰ ਉਧਰ ਨੂੰ ਉੱਡ ਗਿਆ, ਇੱਧਰ ਦੀ ਹਵਾ ਸੀ ਅੱਜ ਜੀ, ਤੇ ਇੱਧਰ ਨੂੰ ਕੱਢਿਆ ਲਾ ਕੇ ਤੇ ਗਰਦਾ ਉੱਡ ਗਿਆ ਦੂਰ ਤੱਕ, ਜਿਹੜਾ ਮਤਲਬ ਵਿੱਚ ਘੱਟਾ ਹੁੰਦਾ। ਤੇ ਦੇਖ ਲਓ ਜੀ, ਕੰਮ ਆਪਣਾ ਨਿਬੜ ਗਿਆ, ਫ੍ਰੀ ਹੋ ਗਿਆ। ਦੇਖੋ ਜੀ, ਜਿਹੜੀ ਰੀਪਰ ਨਾਲ ਤੂੜੀ ਬਣਦੀ ਤੇ ਆਹ ਤੂੜੀ ਬਣਦੀ ਹੈ, ਵਾਕਈ ਫਰਕ ਹੈਗਾ ਜੀ। ਤੁਸੀਂ ਆਪ ਦੇਖੋ, ਆਹ ਦੇਖੋ ਜੀ, ਇਹ ਤੂੜੀ ਥੋੜੀ ਵਧੀਆ ਤੇ ਸਫਾਈ ਵਾਲੀ ਹੈ, ਕਿਉਂਕਿ ਗਰਦਾ ਤਾਂ ਦੂਰ ਉਧਰ ਨੂੰ ਉੱਡ ਗਿਆ, ਇੱਧਰ ਦੀ ਹਵਾ ਸੀ ਅੱਜ ਜੀ, ਤੇ ਇੱਧਰ ਨੂੰ ਕੱਢਿਆ ਲਾ ਕੇ ਤੇ ਗਰਦਾ ਉੱਡ ਗਿਆ ਦੂਰ ਤੱਕ, ਜਿਹੜਾ ਮਤਲਬ ਵਿੱਚ ਘੱਟਾ ਹੁੰਦਾ। ਤੇ ਦੇਖ ਲਓ ਜੀ, ਕੰਮ ਆਪਣਾ ਨਿਬੜ ਗਿਆ, ਫ੍ਰੀ ਹੋ ਗਿਆ। ਹਾਂਜੀ, ਇਹ ਸੀ ਆਪਣਾ ਅੱਜ ਦਾ ਵਲੌਗ ਜੀ, ਜਿਹਦੇ 'ਚ ਆਪਾਂ ਤੁਹਾਨੂੰ ਦਿਖਾਇਆ ਜੀ ਹੜੰਬਾ ਲੱਗਾ ਆਪਣੇ, ਫਰਾਟਾ ਵੀ ਕਹਿ ਸਕਦੇ ਆ, ਤੇ ਕਣਕ ਕੱਢ ਲਈ ਜੀ ਆਪਾਂ, ਤੇ ਦਾਣੇ ਵਧੀਆ ਨਿਕਲ ਆਏ ਨੇ, ਸੋਹਣਾ ਝਾੜ ਹੈ ਜੀ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸਿਓ ਜੀ ਕਿੱਦਾਂ ਦੀ ਲੱਗੀ ਤੁਹਾਨੂੰ ਆਪਣੀ ਅੱਜ ਦੀ ਇਹ ਵੀਡੀਓ ਜੀ, ਵਲੌਗ ਜੀ ਆਪਣਾ ਅੱਜ ਦਾ। ਤੇ ਆਪਣੇ ਚੈਨਲ ਨਾਲ ਜੁੜੇ ਰਹੋ ਜੀ, ਤੇ ਆਪਣੇ ਚੈਨਲ ਨਾਲ ਜੁੜੇ ਰਹੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਇਸੇ ਤਰ੍ਹਾਂ ਹੀ ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਕੀਤਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ ਸਬਸਕ੍ਰਾਈਬ ਜ਼ਰੂਰ ਕਰੋ ਜੀ। ਤੇ ਯਾਦਾਂ ਤਾਜ਼ੀਆਂ ਕੀਤੀਆਂ ਆਪਾਂ ਜੀ, ਅੱਜ ਤੋਂ ਜਿਹੜਾ ਕੰਮ ਦਸ ਬਾਰਾਂ ਸਾਲ ਪਹਿਲਾਂ ਬੰਦ ਹੁੰਦਾ ਯਾਰ ਅਸੀਂ ਉਹਨੂੰ ਫੇਰ ਆਪਾਂ ਇੱਕ ਹਿਸਾਬ ਦਾ ਰਿਵਾਈਵ ਕੀਤਾ ਜੀ, ਤੇ ਵੀਡੀਓ ਜ਼ਰੀਏ ਆਪਾਂ ਤੁਹਾਨੂੰ ਦਿਖਾਇਆ ਜੀ। ਧੰਨਵਾਦ ਜੀ।